ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ, ਇੱਕ ਚੰਗਾ ਸਮਾਂ ਹੁੰਦਾ, ਇੱਕ ਮਾੜਾ ਸਮਾਂ ਹੁੰਦਾ। ਇਹ ਦੋਨੇ ਜਾਣੇ ਆਉਂਦੇ ਹੀ ਆਉਂਦੇ ਆ, ਹਨਾ। ਗੁਰਬਾਣੀ 'ਚ ਵੀ ਦੱਸਿਆ ਗਿਆ, ਸੁੱਖ ਦੁੱਖ ਜ਼ਿੰਦਗੀ ਦਾ ਇੱਕ ਹਿੱਸਾ ਨੇ, ਇਹ ਆਉਣਗੇ ਜ਼ਰੂਰ। ਸੁੱਖ ਬਹੁਤ ਘੱਟ ਹੁੰਦੇ ਆ, ਦੁੱਖ ਜ਼ਿਆਦਾ ਹੁੰਦੇ ਆ। ਕਈ ਵਾਰ ਕਿਸੇ ਦੀ ਜ਼ਿੰਦਗੀ 'ਚ, ਕਈਆਂ ਦੀ ਜ਼ਿੰਦਗੀ ਸੁੱਖਾਂ 'ਚ ਵੀ ਬਤੀਤ ਹੋ ਜਾਂਦੀ ਆ, ਕਈਆਂ ਦੀ ਜ਼ਿੰਦਗੀ ਸਾਰੀ ਦੁੱਖਾਂ 'ਚ ਵੀ ਬਤੀਤ ਹੋ ਜਾਂਦੀ ਆ। ਕੁਝ ਆਪਾਂ ਕਹਿ ਦਿੰਦੇ ਹਾਂ ਕਿਸਮਤ ਆ, ਕੁਝ ਆਪਣੇ ਕਰਮ ਨੇ, ਹਨਾ। ਗੁਰਬਾਣੀ ਵਿੱਚ ਵੀ ਕਿਹਾ ਗਿਆ, ਆਪਾਂ ਦੋਸ਼ ਨਹੀਂ ਕਿਸੇ ਨੂੰ ਵੀ ਦੇਣਾ, ਆਪਣੇ ਕਰਮ ਹੁੰਦੇ ਆ, ਬਾਕੀ ਆਪਾਂ ਜੋ ਕਰਦੇ ਆਂਗੇ ਉਹੀ ਆਪਾਂ ਨੂੰ ਮਿਲ ਜਾਂਦਾ। ਆਪਾਂ ਇੱਥੇ ਤੁੱਕ ਵੀ ਬੋਲ ਸਕਦੇ ਹਾਂ, ਪਰ ਕਈ ਵਾਰ ਇੱਦਾਂ ਹੁੰਦਾ ਗਾ, ਗਿਆਨ ਵਾਲੇ ਬਾਹਲੇ ਬੈਠੇ ਨੇਗੇ, ਜੇ ਕੋਈ ਤੁੱਕ ਆਪਾਂ ਗੁਰਬਾਣੀ 'ਚ ਤਾਂ ਹਰ ਇੱਕ ਗੱਲ ਦਾ ਉਹਦੇ ਵਿੱਚ ਤੁੱਕ ਲਿਖੀ ਗਈ ਹੈ, ਪੰਕਤੀ ਹੈਗੀ, ਆਪਾਂ ਪਰ ਆਪਾਂ ਘੱਟ ਬੋਲਦੇ ਆਂਗੇ, ਕਿਉਂਕਿ ਕਈ ਵਾਰ ਇੱਦਾਂ ਦੇ ਹੁੰਦੇ ਆ, ਨਹੀਂ ਜੀ ਇੱਦਾਂ ਬੋਲਣਾ ਸੀ, ਐਵੇਂ ਵਿਵਾਦ ਵਾਲੇ ਥੋੜ੍ਹੇ ਜ਼ਿਆਦਾ ਨੇਗੇ।
ਜਿਵੇਂ ਦੁੱਖ ਵੀ ਕਈ ਤਰ੍ਹਾਂ ਦੇ ਹੁੰਦੇ ਆ, ਜਾਂ ਬੰਦੇ ਦੇ ਸਰੀਰਕ ਰੋਗ ਹੋ ਗਿਆ ਕੋਈ, ਜਾਂ ਫੈਮਿਲੀ 'ਚ ਕੋਈ ਮੈਂਬਰ ਛੱਡ ਕੇ ਚਲਿਆ ਗਿਆ, ਜਾਂ ਫੈਮਿਲੀ 'ਚ ਕਿਸੇ ਨੂੰ ਹੈ ਨਾ ਹੋਰ ਕੋਈ ਦੁੱਖ ਤਕਲੀਫ ਆ ਗਈ, ਗੁੱਸੇ ਗਿਲੇ ਹੋ ਗਏ, ਅਣਬਣ ਹੋ ਗਈ ਕਿਸੇ ਦੇ ਵਿੱਚ, ਜਾਂ ਕੋਈ ਆਪਾਂ ਨੂੰ ਕੰਮ 'ਚ ਘਾਟਾ ਪੈ ਗਿਆ। ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਨੂੰ ਪੈਸੇ ਵੱਲੋਂ ਤੰਗੀ ਆ ਜਾਂਦੀ ਆ, ਆਪਾਂ ਨੂੰ ਸੋਚ ਜ਼ਿਆਦਾ ਲੱਗ ਜਾਂਦੀ ਆ, ਆਪਾਂ ਉਹ ਟੈਨਸ਼ਨ ਚਲੇ ਜਾਂਦੇ, ਕਈ ਤਰ੍ਹਾਂ ਦੇ ਹੁੰਦਾ ਗਾ, ਹੈ ਨਾ। ਜਾਂ ਆਪਾਂ ਨੂੰ ਕਈ ਵਾਰ ਇੱਦਾਂ ਹੋ ਜਾਂਦਾ ਵੀ ਉਹ ਇਨਸਾਨ ਦਾ ਮੈਂ ਕੀਤਾ ਸੀ, ਬੰਦਾ ਇਮੋਸ਼ਨਲੀ ਹੈ ਨਾ ਵੀਕ ਹੁੰਦਾ ਬਹੁਤ ਜ਼ਿਆਦਾ, ਅਤੇ ਫਿਰ ਉਦੋਂ ਜਦੋਂ ਦੁੱਖ ਦਾ ਸਮਾਂ ਆਉਂਦਾ, ਉਦੋਂ ਆਪਾਂ ਨੂੰ ਹੈ ਨਾ ਪਤਾ ਲੱਗ ਜਾਂਦਾ ਸਾਰਿਆਂ ਦਾ, ਹੌਲੀ ਹੌਲੀ ਸਾਰੇ ਦੂਰ ਹੋਣ ਲੱਗ ਜਾਂਦੇ ਨੇਗੇ। ਇਸ ਤੋਂ ਹੀ ਪਤਾ ਲੱਗ ਜਾਂਦਾ ਬੰਦਾ ਹੈ ਨਾ ਵੀ ਕੌਣ ਕਿੱਥੇ ਖੜ੍ਹਨ ਵਾਲਾ ਗਾ।
ਸਹੀ ਗੱਲ ਆ, ਮਤਲਬ ਜਿਹਦੇ ਦੁੱਖ ਪੈਂਦਾ ਹੁੰਦਾ ਹਨਾ, ਮਤਲਬ ਜਿਨ੍ਹਾਂ ਜਿਨ੍ਹਾਂ ਨੂੰ ਮਤਲਬ ਜਿਹੜੇ ਸੁੱਖ ਦੇ ਘੜੀ ਦੇ ਵਿੱਚ ਹੁੰਦੇ ਨੇ, ਜਿਹੜੇ ਮਤਲਬ ਦੁੱਖ ਜਿਹਦੇ ਉੱਪਰ ਦੁੱਖ ਪਿਆ ਹੁੰਦਾ, ਉਹ ਕਹਿੰਦਾ ਹੁੰਦਾ ਵੀ ਮੈਂ ਆਪਦੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਾਂ ਹਨਾ ਵੀ ਮੈਂ ਉਹਦੇ ਨਾਲ ਗੱਲ ਕਰੂੰਗਾ ਵੀ ਮੇਰੀ ਮਤਲਬ ਮੇਰਾ ਦੁੱਖ ਘੱਟ ਜੂਗਾ, ਪਰ ਉਹ ਲੋਕ ਦੁੱਖ ਵੰਡਾਉਣ ਦੀ ਬਜਾਏ ਹਨਾ ਮੂੰਹ 'ਤੇ ਤਾਂ ਕਹੀ ਜਾਣਗੇ ਵੀ ਹਾਂ ਯਾਰ ਤੇ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ ਨਾ, ਪਰ ਪਿੱਠ ਪਿੱਛੇ ਤਾੜੀਆਂ ਵਜਾਉਂਦੇ ਨੇ, ਦਿਲੋਂ ਮਨੋ ਮਨੀ ਪੂਰੇ ਖੁਸ਼ ਹੁੰਦੇ ਨੇ ਵੀ ਹਾਂ ਇਹਦੇ ਨਾਲ ਬਹੁਤ ਮਾੜਾ ਹੋਇਆ ਤਾਂ ਬਹੁਤ ਵਧੀਆ ਹੋਇਆ।
ਉਹ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਗੇ, ਕਿਉਂਕਿ ਇੱਦਾਂ ਗਾ ਵੀ ਕੋਈ ਦੁੱਖ 'ਚ ਖੜ੍ਹਨ ਵਾਲਾ ਹੈ ਨਹੀਂ ਰੱਬ ਤੋਂ ਬਿਨਾਂ। ਜੇ ਤੁਸੀਂ ਹੈ ਨਾ ਕਿਤੋਂ ਅਰਦਾਸ ਕਰਾਉਂਦੇ ਆ ਨਾ ਗੁਰਦੁਆਰਾ ਸਾਹਿਬ ਜਾ ਕੇ, ਉਹ ਵੀ ਬਹੁਤ ਚੰਗੀ ਗੱਲ ਆ, ਪਰ ਤੁਸੀਂ ਜੇ ਆਪ ਉੱਠ ਕੇ ਅਰਦਾਸ ਕਰੋਗੇ, ਜਾਪ ਸਾਹਿਬ ਦਾ ਪਾਠ ਜਾਂ ਜੋ ਵੀ ਤੁਹਾਡੀ ਸਰਧਾ ਜਿਹੜਾ ਵੀ ਪਾਠ ਕਰਨਾ ਚਾਹੁੰਦੇ ਹੋ, ਤੁਸੀਂ ਪਾਠ ਕਰਕੇ, ਅਸਲੀ ਹੈਗਾ ਹੀ ਇਹ ਦਵਾਈ ਇੱਕ ਤਰ੍ਹਾਂ ਦੀ ਹੈ ਨਾ, ਵੀ ਤੁਸੀਂ ਗੁਰਬਾਣੀ ਦੇ ਲੜ ਲੱਗੋਗੇ, ਪਾਠ ਕਰੋਗੇ, ਅਰਦਾਸ ਕਰੋਗੇ, ਤੁਹਾਨੂੰ ਰੱਬ ਹਿੰਮਤ ਦਊਗਾ। ਤੁਹਾਡੇ ਪਾਠ ਕਰਦੇ ਨੇ ਮਨ 'ਚ ਵੀ ਇਹੋ ਜਿਹਾ ਵਿਚਾਰ ਆ ਸਕਦਾ, ਕਿਵੇਂ ਵੀ ਤੁਹਾਡੇ ਅੰਦਰ ਇਹੋ ਜਿਹਾ ਵਿਚਾਰ ਆ ਸਕਦਾ ਵੀ ਤੁਸੀਂ ਐਵੇਂ ਕਰੋ, ਕਿਉਂਕਿ ਉੱਠਣਾ ਤੁਹਾਨੂੰ ਆਪ ਪੈਣਾ ਗਾ। ਆਪਾਂ ਕਹਿ ਦਿੰਦੇ ਹਾਂ ਵੀ ਚਲੋ ਸਬਰ ਕਰ ਲਓ ਹੈ ਨਾ, ਰੱਬ ਕਦੇ ਤਾਂ ਦੇਖੂ, ਕਦੇ ਤਾਂ ਦੇਖੂ, ਚਲੋ ਕੋਈ ਗੱਲ ਨਹੀਂ, ਰੱਬ ਵੀ ਜ਼ਰੂਰ ਹੈ ਨਾ ਸਮੇਂ ਨਾਲ ਉਹ ਕਰਦਾ ਗਾ ਸਾਰਾ ਕੁਝ ਜਿਹੜਾ ਵੀ ਉਹਨੇ ਕਰਨਾ ਗਾ, ਪਰ ਆਪਾਂ ਨੂੰ ਆਪ ਵੀ ਹਿੰਮਤ ਕਰਨੀ ਪਊ। ਜੇ ਆਪਾਂ ਜਿੱਥੇ ਆਪਾਂ ਕੁਝ ਕਰ ਸਕਦੇ ਹਾਂ ਤਾਂ ਉੱਥੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਗਾ। ਜਿੱਥੇ ਆਪਾਂ ਨੂੰ ਲੋੜ ਆ, ਗੁੱਸੇ ਗਿਲੇ ਆ ਜੇ ਤੁਹਾਡੇ, ਉਹ ਖਤਮ ਆਪਾਂ ਆਪ ਵੀ ਕਰ ਸਕਦੇ ਆਂਗੇ। ਕੋਈ ਸਾਰੇ ਇਨਸਾਨ ਹੀ ਆਂਗੇ, ਬਣਾ ਕੇ ਭੇਜੇ ਰੱਬ ਨੇ, ਸਾਰੇ ਇੱਕੋ ਜਿਹੇ ਆ, ਕੋਈ ਅਲੱਗ ਤਾਂ ਹੈ ਨਹੀਂ ਗਾ, ਹੈ ਨਾ।
ਵੀ ਇਨਸਾਨ ਇਨਸਾਨ ਦੀ ਗੱਲ ਨੂੰ ਸਮਝੂਗਾ ਨਹੀਂ, ਉਹ ਅਲੱਗ ਗੱਲ ਆ। ਪਰ ਕਈ ਵਾਰ ਆਪਾਂ ਦੁੱਖ ਆਪਦੇ ਗਲਤ ਬੰਦੇ ਨੂੰ ਦੱਸ ਬੈਠਦੇ ਆ, ਉਹਨੇ ਦੁੱਖ ਆਪਣਾ ਸਮਝਣਾ ਦਾ ਕੀ ਹੁੰਦਾ, ਉਹ ਦੂਸਰਿਆਂ ਦੇ ਕੰਨਾਂ 'ਚ ਫੂਕਾਂ ਮਾਰ ਮਾਰ ਕੇ ਆਪਣੇ ਦੁੱਖ ਦਾ ਮਜ਼ਾਕ ਬਣਾ ਰਿਹਾ ਹੁੰਦਾ ਹੈਗਾ। ਉਹ ਇੰਨਾ ਜ਼ਿਆਦਾ ਇੰਜੋਏ ਕਰ ਰਿਹਾ ਹੁੰਦਾ, ਉਹ ਐ ਭੁੱਲ ਜਾਂਦਾ ਵੀ ਰੱਬ ਦਾ ਹਨਾ ਡਰ ਵੀ ਕੋਈ ਚੀਜ਼ ਹੈਗੀ ਵੀ ਕੀ ਪਤਾ ਸਾਡੇ ਤੇ ਦੁੱਗਣਾ ਹੋ ਕੇ ਆ ਜਾਵੇ, ਕਿਉਂਕਿ ਇਹ ਸਮੇਂ ਦਾ ਤਾਂ ਕੁਝ ਨਹੀਂ ਪਤਾ। ਚਲੋ ਆਪਾਂ ਆਪਦੇ ਵੱਲੋਂ ਕਦੇ ਨਹੀਂ ਕਹਿੰਦੇ ਵੀ ਕਿਸੇ ਤੇ ਐਵੇਂ ਦੁੱਖ ਵੱਧ ਕੇ ਆਵੇ, ਪਰ ਉਹ ਰੱਬ ਹਨਾ ਸਮਾਂ ਜਿਹੜਾ ਉਹ ਦੇਖਦਾ ਗਾ ਜ਼ਰੂਰ। ਕਦੇ ਵੀ ਕਿਸੇ ਦੇ ਦੁੱਖ ਦਾ ਮਜ਼ਾਕ ਨਾ ਬਣਾਓ, ਇੱਕ ਦੂਸਰੇ ਕੋਲ ਗੱਲਾਂ ਕਰਕੇ ਹੋਰ ਗਾਹਾਂ ਦੱਸ ਕੇ ਵੀ ਉਹ ਤਾਂ ਐਂ ਕਰਦਾ ਐਂ ਕਰਦਾ। ਤੁਹਾਨੂੰ ਕੁਝ ਵੀ ਪਤਾ ਨਹੀਂ ਕਿਸੇ ਦੇ ਘਰ ਦਾ, ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਹਨਾ ਕੀ ਚੱਲ ਰਿਹਾ ਕਿਸੇ। ਕਈ ਵਾਰ ਇਦਾਂ ਹੁੰਦਾ ਨਾ ਵੀ ਕਈਆਂ ਨੂੰ ਜਦੋਂ ਪਤਾ ਲੱਗਦਾ ਵੀ ਇਹਨਾਂ ਦੇ ਮਾੜਾ ਸਮਾਂ ਚੱਲ ਰਿਹਾ ਹੈਗਾ ਹਨਾ, ਦੁੱਖ ਤਕਲੀਫ ਚੋਂ ਨਿਕਲ ਰਹੇ ਨੇ, ਉਹ ਹਨਾ ਇੰਨੇ ਖੁਸ਼ ਹੁੰਦੇ ਨੇ, ਉਹ ਕਹਿੰਦੇ ਆ ਵੀ ਵਧੀਆ ਹੋ ਗਿਆ ਇਹਦੇ ਨਾਲ, ਵਧੀਆ ਐਵੇਂ ਹੋਣਾ ਚਾਹੀਦਾ ਗਾ।
ਬਿਲਕੁਲ ਸਹੀ ਆ। ਮਨੋ ਮਨੀ ਤਾਂ ਬਹੁਤ ਖੁਸ਼ ਹੁੰਦੇ ਨੇ ਹੁਣ ਵੀ ਹਾਂ ਇਹਦੇ ਨਾਲ ਬਹੁਤ ਵਧੀਆ ਹੋ ਗਿਆ, ਐਵੇਂ ਹੀ ਹੋਣਾ ਚਾਹੀਦਾ ਇਹਦੇ ਨਾਲ, ਇਹ ਐਵੇਂ ਲੋਟ ਰਹੂਗਾ ਹੁਣ, ਐਂ ਬੋਲ ਦਿੰਦੇ ਨੇ ਲੋਕ ਵਿੱਚ।
ਹਮ। ਪਰ ਕਈ ਵਾਰ ਇਦਾਂ ਵੀ ਹੁੰਦਾ ਨਾ, ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਇਹਦੇ ਨਾਲ ਬਣਦੀ ਨਹੀਂ ਜਾਂ ਕੋਈ ਵੀ ਗੱਲ ਪਿੱਛੇ ਅਣਬਣ ਹੋਈ ਹੋਈ ਆ, ਉਹਦਾ ਫਾਇਦਾ ਵੀ ਬਹੁਤ ਚੁੱਕਦਾ ਗਾ। ਕੋਈ ਗੱਲ ਕਈ ਵਾਰ ਉਹ ਬੰਦੇ ਨੇ ਕਹੀ ਨਹੀਂ ਹੁੰਦੀ, ਉਹ ਕਹਿ ਦਿੰਦੇ ਉਹਨੂੰ ਜਾ ਕੇ ਵੀ ਇਹਨੇ ਤਾਂ ਮੰਨ ਹੀ ਲੈਣਾ ਗਾ, ਕਹਿ ਦਿੰਦੇ ਵੀ ਤੇਰੇ ਬਾਰੇ ਉਹਨੇ ਐਂ ਕਿਹਾ, ਤੇਰੇ ਬਾਰੇ ਐਂ ਕਿਹਾ ਗਾ। ਇਹੋ ਜਿਹਾ ਵੀ ਫਾਇਦਾ ਚੱਕਦੇ ਆ, ਕਿੰਨਾ ਗਲਤ ਆ ਜਦਕਿ ਇਹ ਹਨਾ। ਉਹਨਾਂ ਨੂੰ ਰੱਬ ਦਾ ਡਰ ਹੀ ਨਹੀਂ ਹੁੰਦਾ ਗਾ ਵੀ ਹਨਾ ਕੱਲ੍ਹ ਨੂੰ ਸਾਡੇ ਤੇ ਕੀ ਪਤਾ ਕਿਹੋ ਜਿਹਾ ਸਮਾਂ ਆ ਜਾਣਾ, ਫਿਰ ਸਾਡੇ ਨਾਲ ਕਿਹਨੇ ਖੜਨਾ, ਕੀ ਬਣਨਾ ਪਤਾ ਨਹੀਂ ਹਨਾ। ਪਰ ਉਹਨਾਂ ਨੂੰ ਇਦਾਂ ਲੱਗਦਾ ਵੀ ਪੈਸਾ ਹੈਗਾ ਸਾਡੇ ਕੋਲ, ਪੈਸਾ ਹੀ ਸਾਰਾ ਕੁਝ ਕਰ ਦੂ, ਬਸ ਉਹ ਹੈਗਾ ਮੇਰੇ ਨਾਲ, ਉਹ ਹੈਗਾ। ਪਰ ਜਦੋਂ ਮਾੜਾ ਸਮਾਂ ਆਊ, ਉਦੋਂ ਪਤਾ ਲੱਗੂ ਵੀ ਤੁਹਾਡੇ ਨਾਲ ਕੌਣ ਹੈਗਾ, ਕੌਣ ਨਹੀਂ ਹੈਗਾ।
ਕਈਆਂ ਲਈ ਪੈਸਾ ਵੀ ਨਹੀਂ ਹੁੰਦਾ ਹੈਗਾ, ਉਹ ਬਸ ਇਹ ਹੈਂਕੜੀ 'ਚ ਫਿਰਦਾ ਹੁੰਦਾ ਵੀ ਹਾਂ ਜੇ ਮੈਂ ਇਹਦੀ ਗੱਲ ਵੱਧ ਚੜਾ ਕੇ ਇਹਦੇ ਨਾਲ ਕਰ ਦੂੰਗਾ, ਇਹਨੂੰ ਤੋੜ ਦੂੰਗਾ, ਵੀ ਜੇ ਇਹਨੂੰ ਮੈਂ ਸੱਚੀ ਗੱਲ ਦੱਸਤੀ ਜਾ ਕੇ ਉਹਨੇ ਸਾਡੇ ਨਾਲ ਉਹ ਕਰ ਲੈਣਾ, ਵੀ ਇਹਨੂੰ ਮੈਂ ਝੂਠ ਲਾ ਕੇ ਦੱਸੂੰਗਾ ਤਾਂ ਉਹਨੂੰ ਐਂ ਲੱਗੂਗਾ ਵੀ ਹਾਂ ਵੀ ਉਹਨੇ ਵਧੀਆ ਕੀਤਾ ਹਨਾ, ਮੇਰੇ ਲਈ ਐਂ ਕਰਿਆ, ਵਾਹ ਕਰਿਆ ਜਾਂ ਕੁਛ ਵੀ ਹੈ ਨਾ।
ਹੂੰ।
ਲੋਕ ਇਹ ਗੱਲ ਸੋਚਦੇ ਨੇ ਬਸ ਵੀ ਆਪਾਂ ਇਹਨੂੰ ਵੱਧ ਚੜਾ ਕੇ ਕਹਾਂਗੇ ਗੱਲ ਵੀ ਇਹ ਆਪਦਾ ਨਾਲ ਮਾੜਾ ਵੱਜ ਜੂਗਾ, ਸਾਡੇ ਨਾਲ ਚੰਗਾ ਰਹਿ ਜੂਗਾ। ਉਹਨਾਂ ਨੂੰ ਐਂ ਹੁੰਦਾ ਵੀ ਜੇ ਇਹਨੂੰ ਆਪਣਾ ਸੱਚ ਦੱਸਤਾ ਸਾਡਾ ਖਾਣ ਮਰ ਜੂਗਾ ਦੱਸ ਕੇ।
ਕਈ ਵਾਰ ਆਪਦਿਆਂ ਨਾਲ ਹੀ ਆਪਦਿਆਂ ਨੂੰ ਵਰਤਣ ਨਹੀਂ ਦਿੰਦੇ ਲੋਕ ਵੀ ਕਿਤੇ ਇਹਦੇ ਨਾਲ ਵੱਧ ਨਾ ਹੋ ਜਾਵੇ, ਸਾਡਾ ਹਿੱਸਾ ਵੀ ਕਿਤੇ ਉੱਧਰ ਨਾ ਚਲਿਆ ਜਾਵੇ। ਇੱਥੋਂ ਤੱਕ ਲੋਕ ਹਨਾ ਗਿਰ ਜਾਂਦੇ ਨੇਗੇ, ਜਿੱਥੋਂ ਕੀ ਕਿਹਾ ਜਾਂਦਾ ਵੀ ਹਨਾ ਤੋੜਨ ਜਿੱਡਾ ਪਾਪ ਨਹੀਂ ਤੇ ਜੋੜਨ ਜਿੱਡਾ ਪੁੰਨ ਨਹੀਂ ਹੁੰਦਾ। ਜੋੜੋਗੇ ਤਾਂ ਬਹੁਤ ਵਧੀਆ, ਜੋੜਨਾ ਚਾਹੀਦਾ ਗਾ ਹਰ ਕਿਸੇ ਨੂੰ। ਕਿਸੇ ਦਾ ਰਿਸ਼ਤਾ ਖਰਾਬ ਨਾ ਕਰੋ। ਜੇ ਕਿਤੇ ਕਿਸੇ ਨੂੰ ਗਲਤਫਹਿਮੀ ਹੋਈ ਆ ਤਾਂ ਬੈਠ ਕੇ ਅਗਲੇ ਦੀ ਕਲੀਅਰ ਕਰਨ ਦੀ ਕੋਸ਼ਿਸ਼ ਕਰੋ। ਪਰ ਨਹੀਂ, ਵੱਡੇ ਤੁਸੀਂ ਕਾਹਦੇ ਵੱਡੇ? ਵੱਡਾ ਤਾਂ ਉਹ ਇਨਸਾਨ ਹੁੰਦਾ ਜਿਹੜਾ ਕਿਸੇ ਦੀ ਆ ਦੁੱਖ ਨੂੰ ਘਟਾ ਸਕੇ, ਕਿਸੇ ਦੇ ਗਿਲੇ ਸ਼ਿਕਵੇ ਦੂਰ ਕਰਾਵੇ, ਉਹਦੇ ਬੈਠ ਕੇ ਗੱਲ ਕੋਈ ਸਮਝੌਤਾ ਕਰਾਵੇ, ਉਹ ਵੱਡਾ ਹੁੰਦਾ। ਤੁਸੀਂ ਕਾਹਦੇ ਵੱਡੇ ਹੋਗੇ? ਰਿਸ਼ਤੇ 'ਚ ਬੰਦੇ ਵੰਡੇ ਹੋ ਜਾਂਦੇ, ਅਗਲਾ ਕਹਿੰਦਾ ਲੈ ਉਹ ਵੱਡਾ ਹੈਗਾ। ਕਾਹਦਾ ਵੱਡਾ? ਜਿਹਨੇ ਕੋਈ ਚੰਗਾ ਕੰਮ ਹੀ ਨਹੀਂ ਕੀਤਾ, ਕਿਸੇ ਲਈ ਚੰਗਾ ਸੋਚਿਆ ਹੀ ਨਹੀਂਗਾ। ਐਵੇਂ ਕੋਈ ਵੱਡਾ ਨਹੀਂ ਹੁੰਦਾ।